ਤੁਹਾਡਾ ਸਾਰਿਆਂ ਦਾ Sony Munjal Hayer vlog ਵਿੱਚ ਚੈਨਲ ਵਿੱਚ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਵੀ ਕਹਿੰਦੇ ਹੋਵੋਗੇ ਰੇੜਾ ਕਾਹਦੀ ਚੱਕੀ ਫਿਰਦੀ ਹੈ। ਇਹ ਰੇੜਾ ਮੈਂ ਲਾਉਣਾ ਸਾਈਡ ਤੇ, ਪੱਠੇ ਕੁਤਰੇ ਸੀਗੇ ਤੇ ਆਪਾਂ ਪਿਆਉਣ ਲੱਗਿਆ ਪਾਣੀ ਪਸ਼ੂਆਂ ਨੂੰ। ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਅੱਜ ਸਾਢੇ ਪੰਜ ਹੋ ਗਏ ਆ। ਅੱਜ ਮੈਂ ਲੇਟ ਆ ਥੋੜੀ ਜਿਹੀ, ਕਿਉਂਕਿ ਅੱਜ ਪਹਿਲਾਂ ਮੈਂ ਦਿਨੇ ਘਰੇ ਹੈ ਨਹੀਂ ਸੀ, ਸਾਡੇ ਮਰ ਗਈ ਸੀ, ਭੋਗ ਤੇ ਗਈ ਸੀ, ਫਿਰ ਆ ਕੇ ਪੱਠੇ ਪੁੱਠੇ ਪਾਏ ਹਨਾ, ਘਰ ਦੇ ਕੰਮ ਹੋਰ ਕੀਤੇ। ਕਰਨ ਸਕੂਲੋਂ ਆਇਆ ਤੇ ਹੁਣ ਆਪਾਂ ਪਹਿਲਾਂ ਪਿਆ ਦਈਏ ਪਾਣੀ ਤੇ ਫਿਰ ਆਪਾਂ ਗੋਹਾ ਸੁੱਟਾਂਗੇ। ਪਹਿਲਾਂ ਆਪਾਂ ਤੁਹਾਨੂੰ ਪਾਣੀ ਪਿਆ ਦਈਏ।
ਮੰਮੀ ਪਿਉਂਦੀ ਪਾਣੀ ਆ। ਸਾਡੇ ਮੰਤਰੀ ਸਾਹਿਬ ਵੇਖ ਲਓ,
ਆਹ ਬੱਟੋ ਖੁੱਲੀ ਫਿਰਦੀ ਉੱਧਰ।
ਦੇਖੋ ਦੇਖੋ ਡੇੜਾ ਦੇਖੀ ਪਾਉਂਦੇ। ਇਹ
ਹੌਲੀ
ਇਹ ਬਸ ਹੁਣ ਜਿਹਨੂੰ ਆਪ ਇੱਥੇ ਗਏ ਜੈਕ ਆਏ ਹਾਏ ਆਓ ਬਸ ਚੜ ਕੇ ਲੈ ਕੇ ਬਹਿ ਜਾਣਾ।
ਕਰਨ ਨਾ ਥੱਲੇ ਨਾ।
ਥੱਲੇ ਉਤਰ ਗਿਆ, ਉਹ ਲੈ ਕੇ ਫੇਰ ਚੜ ਗਿਆ, ਫੇਰ ਥੱਲੇ ਉਤਰ ਗਈ, ਇਹ ਫੇਰ ਲੈ ਕੇ ਚੜ ਗਿਆ। ਇਹ ਦਾਦੀ ਦਾ ਮੰਜਾ ਵਾ, ਦਾਦੀ ਦੇ ਮੰਜੇ ਤੇ ਧਰਨਾ ਲਾ ਕੇ ਬਹਿ ਗਿਆ।
ਜੈਕ ਨੋ ਜੈਕ
ਦਾਦੀ ਨੂੰ ਬੋਲਦੀ ਹੋਊਗੀ ਇਹ ਨਹੀਂ ਪੱਠਾ ਖਾਣਾ। ਦਾਤਨ ਕਰਦਾ ਏਦਾਂ ਆਪਣੀ ਮੰਮੀ ਸਾਹਿਬ।
ਜੈਕ, ਤੇਰੇ ਕੁੱਟ ਪੈ ਜਾਣੀ ਆ। ਉਹਦੇ ਆਈ ਉਹਦੇ ਥੱਲੇ ਲੈ, ਮੈਂ ਡੰਡਾ ਲਿਆਉਂ।
ਉਰੇ ਆ,
ਯਾਕੂ ਥੱਲੇ, ਉਹਦੇ ਥੱਲੇ।
ਤੇਥੋਂ ਨੀ ਡਰਨਾ।
ਮੈਂ ਚੱਲੀ, ਮੈਂ ਚੱਲੀ, ਮੈਂ ਚੱਲੀ, ਚੱਲੀ, ਬਸ ਮੈਂ ਚੱਲੀ।
ਛੱਡ ਦੇ ਪਰਾਂ, ਛੱਡ ਦੇ ਪਰਾਂ, ਛੱਡ ਦੇ। ਲੈ
ਅੱਛਾ, ਅੱਛਾ।
ਦੇ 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 ਦੇ, ਨਹੀਂ ਲੈ ਥੱਲੇ ਛੱਡ ਦੇ, ਥੱਲੇ ਛੱਡ ਦੇ, ਥੱਲੇ ਛੱਡ ਦੇ, ਥੱਲੇ ਛੱਡ ਦੇ। ਦੇ ਤੇਥੋਂ ਡਰਨਾ ਹੀ ਨਹੀਂ।
ਫਟ ਪਵੇ। ਕਿੱਥੇ ਪਵੇ, ਕਿੱਥੇ ਪਵੇ? ਮਾਮਾ ਕਿੰਨੇ ਕਰਨ ਵਾਲੇ ਆ? ਤੁਸੀਂ ਕਿਹੜੇ ਕੀ ਕੰਮ ਕੀਤੇ, ਕੀ ਕੰਮ ਕੀਤੇ ਦੱਸੋ ਮੰਮਾ ਨੂੰ।
ਚਾ ਮੰਮਾ ਥੱਲੇ ਛੱਡ ਦੋ, ਥੱਲੇ ਛੱਡ ਦੇ, ਥੱਲੇ ਛੱਡ ਦੇ, ਥੱਲੇ ਛੱਡ ਦੇ।
ਲੈ ਬਾਲ ਪੁੱਤ ਗਾਲਾਂ ਕੱਢੂ ਤੈਨੂੰ।
ਇਹਨੇ ਆਪੀ ਜਾ, ਇਹਨੇ ਆਪੀ ਜਾ ਕੇ ਥੱਲੇ ਛੱਡ ਦੇ।
ਲੈ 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 ਗਿਆ ਮੈਂ।
ਉਹ ਲਾ ਲਿਆ ਉੱਥੇ ਧਰਨਾ, ਲਾ ਲਿਆ ਉੱਥੇ ਧਰਨਾ।
ਹੈਂ, ਧਰਨਾ ਲਾ ਲਿਆ ਹੁਣ ਇਹਨੂੰ। ਇਹਨੂੰ ਹੋਰ ਕੀ ਕਰ, ਇਹਨੂੰ ਕਿਹੜਾ ਕੋਈ ਫਿਕਰ ਆ?
ਉਹ ਇੱਕੋ ਹੀ
ਕੰਮ ਦਾ ਫਿਕਰ ਤਾਂ ਮੰਮੀ ਨੂੰ ਆ। ਲੈ ਆ ਗਿਆ। ਹਾਂ, ਮੈਂ ਤਾਂ ਆਪ ਚੱਲੀ, ਮੈਂ ਤਾਂ ਮੈਂ ਚੁੰਨੀ ਨਹੀਂ ਲੈਣੀ, ਮੈਂ ਤਾਂ ਚੱਲੀ ਆ, ਮੈਂ ਤਾਂ ਚੱਲੀ, ਮੈਂ ਤਾਂ ਚੱਲੀ, ਮੈਂ ਤੇ ਮੰਮਾ ਨਹੀਂ ਬਣਨਾ, ਨਹੀਂ ਬਣਨਾ।
ਓ ਉਰੇ ਕਿਹੜੇ ਜੈਕ ਚੁੰਡਾ।
ਬਾਏ।
ਸਤਿ ਸ਼੍ਰੀ ਅਕਾਲ ਤਾਂ ਆਓ ਚੱਕ ਬਸ ਇੱਥੇ ਬੈਠਾ ਰਹੇ।
ਮੈਂ ਬਣਾਈ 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 ਚਲੋ ਚੱਲੀਏ।
ਲੈ ਚੱਲੀ ਆਇਆ ਆਓ ਵੇ ਫੜ ਲਈ ਮੰਮੀ ਦੀ ਚੁੰਨੀ।
ਉਹ ਬਾਹਰ ਫੜ ਡੌਗੀ ਫਾਇਦਾ ਬਾ ਡੌਗੀ।
ਕੌਣ ਆ ਬਾ, ਕੌਣ ਆ ਭਾਈ?
ਨਾ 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 ਨਾ।
ਜਗ੍ਹਾ ਦੇ ਬਾਹਰ ਕੋਈ ਹੈ।
ਕੌਣ ਆ ਗਿਆ?
ਆ ਉੱਤੇ ਆ। ਨਹੀਂ ਬੈਠਾ ਰਹਿ। ਇਹ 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 ਉਹ ਲਾ ਲਿਆ ਧਰਨਾ। ਬਈ ਇੱਥੇ ਬੈਠਾ ਰਹਿ। ਖਾਇਆ ਨੂੰ ਮੈਂ ਲੈਣਾ। ਦੇਖਿਓ ਦੇਖਿਓ, ਇੱਧਰ ਵੇਖਿਓ।
ਕਰਨ ਨਾ ਹੋਗਾ ਕਰਨ
ਇਹ ਕਬਜ਼ਾ ਕਰ ਲੈਂਦੀ ਚੀਜ਼ ਤੇ।
ਤੈਨੂੰ ਕਿੱਥੇ ਬੰਦਾ ਉਹ ਤਾਂ ਮਾਰਦਾ ਵੀ ਹੈ।
ਇਹ ਹੈ ਬੱਕਰਾ ਹੀ।
ਤੇ ਆਪਾਂ ਪਿਆਈ ਜਾਂਦੇ ਪਾਣੀ, ਹਲੇ ਸੁੱਟਣਾ ਆਪਾਂ ਕੂੜਾ, ਫਿਰ ਦਾਲ ਪਾਣੀ ਦੇਖਣਾ ਕੀ ਬਣਾਈਏ। ਨਿੱਤ ਆਪਾਂ ਨੂੰ ਸ਼ਾਮ ਨੂੰ ਇਹ ਹੁੰਦਾ ਅੱਜ ਵੀ ਕਾਹਦੀ ਦਾਲ ਬਣਾਈਏ। ਕੱਲ ਆਪਾਂ ਕੱਲ ਆਪਾਂ ਬਣਾਈ ਸੀ ਖਿਚੜੀ, ਤੇ ਅੱਜ ਇਹ ਆ ਵੀ ਅੱਜ ਕੀ ਬਣਾਈਏ।
ਔਨ ਡਿਊਟੀ।
ਨਿੱਤ ਸ਼ਾਮ ਨੂੰ ਇਹੀ ਹੁੰਦਾ
ਇੱਧਰ ਸਾਡੀ ਬੱਕਰੀ ਮਾਰੀ ਜਾਂਦੀ ਜੀਬਾਂ।
ਅੱਜ ਕੀ ਬਣਾਈਏ। ਤੇ ਹਾਏ ਕਰਕੇ
ਇਹ ਹੈ ਸਾਡਾ ਠੋਲੋ।
ਹੁਣ ਆਪਾਂ ਦਾ ਗੋਹਾ ਸੁੱਟਣਾ ਪੈਂਦਾ, ਗੋਹਾ ਸੁੱਟਣਾ ਏ। ਉਹ ਫੇਰ ਆ ਗਿਆ। ਹਾਂ, ਹੁਣ ਤੂੰ ਕਿੱਥੇ ਚੱਲਿਆ? ਚੱਲ ਤੈਨੂੰ ਬੰਨਾਂ ਪਹਿਲਾਂ, ਆ ਜਾ, ਆ ਜਾ, ਚੱਲ।
ਇਹਦੇ ਪਵੇ, ਇਹ ਪਵੇ। ਮੰਮੀ ਦਾ ਮੰਮੀ ਦਾ ਟੈਚੀ ਜਾਣਦਾ ਸਾਡਾ ਜੈਕ ਤਾਂ। ਲਓ ਜੀ, ਲਾ ਲਿਆ ਧਰਨਾ।
ਲਓ ਬ੍ਰੇਕ ਲਾ ਕੇ ਫਾੜੇ ਤੇ ਕਰਨੇ ਨੂੰ
ਲੈ ਮਾੜਾ ਜ਼ੋਰ ਇਹਨੂੰ।
ਬ੍ਰੇਕ ਲਾ ਕੇ ਰੱਖ ਬਹਿ ਗਿਆ।
ਇਹ ਸਾਡਾ ਮੁੰਡਾ ਕਿਵੇਂ ਇਹਦਾ ਗੱਲ ਸੁਣ ਤੂੰ
ਕਰਨ ਸੁਣੋ, ਇਹ ਵੀਡੀਓ ਕਰ ਸੁਣਦਾ।
ਵੀਡੀਓ ਜਾ। ਸਤਿ ਸ਼੍ਰੀ ਅਕਾਲ ਬਲਾ, ਸਤਿ ਸ਼੍ਰੀ ਅਕਾਲ ਬਲਾ। ਇੱਧਰ ਵੀ ਇਹਦੇ ਵੀਡੀਓ ਤੋਂ ਬੜਾ ਸਤਿ ਸ਼੍ਰੀ ਅਕਾਲ ਬਲਾ, ਬਲਾ ਸਤਿ ਸ਼੍ਰੀ ਅਕਾਲ।
ਸੱਚੀ ਕਾ ਬੁੰਡੀ ਆ ਇਹ। ਚੱਲ ਹੁਣ ਤੂੰ ਮੈਨੂੰ ਬੰਨ ਲੈਣ ਦੇ, ਮੇਰਾ ਕੰਮ ਕਿੰਨਾ ਪਿਆ। ਹੂੰ ਗਧਾ ਆ ਜਾ, ਆ ਜਾ, ਆ ਜਾ।
ਦੇਖੋ ਜੀ, ਲਾਓ ਬ੍ਰੇਕ। ਇਹ ਹੈ ਗਧਾ। ਹੁਣ ਦੇਖਿਓ, ਮੰਮੀ ਜਦ ਬੰਨਣ ਲੱਗ ਗਈ, ਬਸ ਨਿਕਲਣ ਲੱਗੀ, ਉਹਦੀ ਨੀ ਚੁੰਨੀ ਫੜ ਲੈਣੀ ਮੰਮੀ ਦੀ।
ਮੰਮੀ ਕਿਤੇ ਚੱਲੀ ਆ, ਜੇ ਚੁੰਨੀ ਹੋਰ ਲੈ ਲਈ ਕਲਰ ਦੀ ਹਨਾ, ਤੇ ਹੁਣ ਇਹ ਕਿਤੇ ਚੱਲੀ ਆ। ਅੱਜ ਮੌਸਮ ਬੜਾ ਸੋਹਣਾ ਦੇਖੋ, ਠੰਡੀ ਠੰਡੀ ਹਵਾ ਵਗਦੀ ਆ, ਸ਼ਾਮ ਦਾ ਟਾਈਮ ਆ।
ਮੀਂਹ ਆਉਣ ਦੇ ਪੂਰੇ ਪੂਰੇ ਪ੍ਰੋਗਰਾਮ ਬਣੇ ਹੋਏ ਆ।
ਹੈਂ?
ਮੀਂਹ ਆਉਣ ਦੇ ਪੂਰੇ ਪੂਰੇ ਪ੍ਰੋਗਰਾਮ ਬਣੇ ਹੋਏ ਆ।
ਹਾਂ, ਉਹ ਸ਼ਾਮ ਦਾ ਟਾਈਮ ਆ।
ਵੇਖਿਓ ਵੇਖਿਓ, ਬਸ ਹੁਣ ਤਾਂ ਚੁੰਨੀ ਫੜ ਹੀ ਲੈਣ।
ਕਰਨ ਚੁੰਨੀ ਮਿਲਣੀ। ਸ਼ਾਮ ਦਾ ਟਾਈਮ ਆ, ਇੱਧਰ ਕਰਨ ਨੇ ਖਲਾਰਾ ਖਲਾਰਿਆ ਪਿਆ।
ਇਹ ਮੇਰਾ ਆਈ ਆ ਇੱਥੇ ਮੈਂ ਤੁਹਾਨੂੰ
ਕੀ ਬਣਾਉਣਾ ਇਹ ਤੇਰਾ ਹੁਣ ਤੂੰ?
ਇੱਥੇ ਮੈਂ ਤੁਹਾਨੂੰ ਲਾਈਟਾਂ ਦਾ ਕੋ ਬਣਾ ਕੇ ਵਿਖਾਊ। ਮੈਂ ਬਿਜਲੀ ਦਾ ਪੂਰਾ ਪੱਕਾ ਪੱਕਾ ਮਿਸਤਰੀ ਆ। ਠੀਕ ਹੈ ਜੀ, ਹੁਣ ਦਿੰਦੇ ਆ ਭਾਅ ਉਹਦਾ।
ਇੱਧਰ ਆਪਣੇ ਚਿੱਟੀਆਂ ਵਾਲੇ ਸਿੱਟਣ ਵਾਲੀਆਂ ਪਈਆਂ ਅੱਜ।
ਕਰਨੀ ਵੀ ਸਿੱਟਣੀ ਆ ਹੁਣ,
ਮੈਂ ਨਹੀਂ ਛੱਡਦਾ
ਹੋਰ ਕਿਹਨੇ ਸਿੱਟਣੀ?
ਗਵਾਂਢੀ।
ਗੁਆਂਢੀ ਸਿੱਟਣ, ਜਵਾਕ ਨੂੰ ਸਿੱਟਣੀ
ਹੂੰ। ਮੈਂ ਕੰਮ ਤੇ ਰੱਖਿਆ ਹੋਇਆ, ਪੰਜ ਰੁਪਏ ਦਿਹਾੜੀ, ਪੰਜ ਰੁਪਏ ਦਿਹਾੜੀ।
ਹੈਂ। ਤੇ ਸਿੱਟੀਆਂ ਸਿੱਟੀਆਂ ਤੋਂ ਸੱਟਦੇ ਆ ਗੋਹਾ। ਤੇ ਆਪਾਂ ਦੱਸਦੇ ਅੱਜ ਤੁਹਾਨੂੰ ਸਾਡੇ ਪਸ਼ੂਆਂ ਬਾਰੇ, ਜਿਹੜੇ ਪਸ਼ੂ ਆ ਸਾਡੇ ਹਨਾ। ਜਿਹੜੀ ਆਹ ਮੱਝ ਆਪਾਂ ਦੋ ਹਜ਼ਾਰ ਸੋਲਾਂ ਚ ਲਿਆਂਦੀ ਸੀ, ਪਹਿਲਾ ਲੋਨ ਚੱਕਿਆ ਸੀ ਉਦੋਂ ਲਿਆਂਦੀ ਸੀ, ਪੈਸੇ ਬਾਅਦ ਚ ਦਿੱਤੇ ਸੀਗੇ ਲੋਨ ਚੱਕ ਕੇ ਪਹਿਲਾਂ ਮੱਝ ਲਿਆਂਦੀ ਸੀ। ਇਹ ਸਾਡੀ ਮੱਝ ਆ, ਇਹ ਇਹਦੀ ਬੇਟੀ ਆ, ਗਾਂ ਹੁਣ ਬਣ ਗਈ ਆ ਨਾ ਝੋਟੀ। ਤੇ ਜਿਹੜੇ ਮਿਲਦੇ ਸੀ ਆਪਣੇ ਬੁੜੀਆਂ ਵਾਲੇ ਲੋਨ ਹਨਾ, ਉਹਨਾਂ ਨੇ ਪੈਰ ਲਵਾਤੇ ਬੁੜੀਆਂ ਵਾਲੇ ਲੋਨਾਂ ਨੂੰ। ਤੇ ਮਾੜੇ ਬੰਦੇ ਲਈ ਤਾਂ ਉਹੀ ਲੋਨ ਪੂਰੇ ਲੱਖਾਂ ਵਰਗੇ ਸੀਗੇ ਹਨਾ, ਸੋਨੇ ਦੀਆਂ ਤਾਰਾਂ ਹੀ ਸੀ ਜਦੋਂ ਆਪਾਂ ਨੂੰ ਮਿਲਦੇ ਮਿਲ ਜਾਂਦਾ ਸੀ। ਤੇ ਆਪਾਂ ਘਰ ਦੀ ਗਰਜ ਸਾਰਨੀ, ਕਿਸ਼ਤ ਭੋਰ ਭੋਰ ਕੇ ਅਗਲੇ ਨੂੰ ਦੇਣੀ ਹਨਾ। ਤੇ ਵਾਧੂ ਆਪਣਾ ਡੰਗ ਲਿਆ। ਹੁਣ ਲੋਨ ਬੰਦ ਹੋਏ ਪਿਆ, ਕਿਉਂਕਿ ਵਿੱਚ ਨਾ ਬੁੜੀਆਂ ਨੇ ਬਹੁਤ ਖਰਾਬ ਕਰਤਾ, ਕਿਸ਼ਤਾਂ ਕੁਸ਼ਤਾਂ ਨਹੀਂ ਖਣੀ ਭਰੀਆਂ, ਉਹਨਾਂ ਕਰਕੇ ਸਰਕਾਰਾਂ ਨੇ ਇਹ ਬੰਦ ਕਰਤੇ। ਪ੍ਰਾਈਵੇਟ ਕੰਪਨੀਆਂ ਦਿੰਦੀਆਂ ਸੀ ਲੋਨ, ਤੇ ਪਰ ਲੋਨਾਂ ਨੇ ਸਾਡਾ ਘਰ ਬਣਾਤਾ ਜਮਾਂ ਸਿਰੇ। ਵਾਹਿਗੁਰੂ ਨੇ ਰਸਤਾ ਖੋਲਿਆ। ਅਸੀਂ ਨਾ ਬਾਥਰੂਮ ਪਾਉਣ ਲੱਗੇ ਸੀ, ਆਹ ਜਿਹੜਾ ਬਾਥਰੂਮ ਬਣਾਇਆ ਨਾ,
ਤੇ ਪਹਿਲਾਂ ਬਾਥਰੂਮ ਚ ਇੱਧਰ ਪਿੱਛੇ ਭੂਤ ਪਾ, ਉੱਧਰ ਸਾਰਾ ਲੈਂਟਰ ਤੇ।
ਤੇ ਇਹ ਜਦੋਂ ਬਾਥਰੂਮ ਬਣਾਇਆ ਸਾਡੇ ਮਿਸਤਰੀ ਆਏ ਸੀ, ਉਹਨੇ ਸਾਨੂੰ ਦੱਸ ਪਾਈ ਸੀ। ਉਹ ਕਹਿੰਦੇ ਵੀ ਤੁਸੀਂ ਲੋਨ ਚੱਕ ਲਓ, ਲੋਨ ਮਿਲਦੇ ਆ। ਉਹ ਪਹਿਲਾਂ ਲੋਨ ਸ਼ਾਇਦ ਜਗਰਾਉਂ ਤੋਂ ਸੀਗਾ ਸੈਟਿੰਗ ਵਾਲਾ, ਦੱਸ ਪਾਈ ਤੇ ਮੈਂ ਕਿਹਾ ਚੱਲ ਪਤਾ ਕਰਦੇ ਪਿੰਡ 'ਚ, ਪਤਾ ਕੀਤਾ ਚੱਲ ਚੱਲਣ ਹੀ ਲੱਗੇ ਸੀ ਸਾਡੇ ਆਪਣੇ ਪਿੰਡ 'ਚ ਢੁੱਡੀਆਂ 'ਚ। ਤੇ ਫਿਰ ਲੋਨ ਚੱਕਿਆ, ਲੋਨ ਚੱਕ ਕੇ ਸੋਚਿਆ ਵੀ ਚੱਲ ਕੀ ਕਰਨਾ। ਪਹਿਲਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਘਰੇ, ਉਹ 'ਚ ਪੁੰਨਦਾਨ ਕੀਤਾ। ਤੇ ਫਿਰ ਆਪਾਂ ਮੱਝ ਲਿਆਂਦੀ। ਮੱਝ ਲਿਆ ਕੇ ਤੇ ਪੈਸੇ ਆਪਾਂ ਬਾਅਦ 'ਚ ਦਿੱਤੇ, ਜਾਣੀ ਕਿ ਪਹਿਲਾਂ ਆਪਾਂ ਮੱਝ ਲਿਆਂਦੀ ਸੀ, ਆਪਾਂ ਰਿਸ਼ਤੇਦਾਰੀ 'ਚ ਲਈ ਸੀ ਮੱਝ, ਤੇ ਪੈਸੇ ਬਾਅਦ 'ਚ ਦਿੱਤੇ ਸੀ। ਤੇ ਬਸ ਉਸ ਤੋਂ ਬਾਅਦ ਦਿਨ ਪਰ ਦਿਨ ਤਰੱਕੀ ਕਰਦੇ ਰਹੇ ਹਨਾ, ਮਹਾਰਾਜ ਰਾਹ ਖੋਲ੍ਹਦਾ ਗਿਆ, ਕੋਈ ਨਾ ਕੋਈ ਚੀਜ਼ ਬਣਦੀ ਗਈ। ਆਪਾਂ ਕਿਸ਼ਤਾਂ ਦੁੱਧ ਵਿੱਚੋਂ ਇੱਦਾਂ ਲਾਉਂਦੇ ਰਹੇ ਗਏ, ਆਪਣਾ ਵਧੀਆ ਘਰ ਬਣ ਗਿਆ। ਤੇ ਮਹਾਰਾਜ ਦਾ ਆਪਾਂ ਸ਼ੁਕਰਾਨਾ ਨਾਲ ਦੀ ਨਾਲ ਕਰਦੇ ਗਏ। ਆਏਂ ਆ ਵੀ ਜੇ ਮਹਾਰਾਜ ਇੱਕ ਰਸਤਾ ਬੰਦ ਕਰਦਾ, ਦੂਜਾ ਰਸਤਾ ਖੋਲ੍ਹਦਾ ਵੀ ਆ। ਪਾਣੀ ਪੀ ਲਿਆ ਹਨਾ।
ਪਾਣੀ ਪੀ ਲਿਆ, ਫੇਰ ਦੱਸ ਤੁਹਾਨੂੰ ਅੱਗੇ ਸਟੋਰੀ। ਇੱਧਰ ਕਰਤੀ ਟੂਟੀ ਬੰਦ, ਚੱਕੋ ਜੀ।
ਤੇ ਕਿਉਂਕਿ ਕਰਨ ਦੇ ਪਾਪਾ ਇਹ ਸੋਚ ਰਹੇ ਸੀ, ਕਹਿੰਦੇ ਸਾਡੇ ਮੱਝਾਂ ਕੁਛ ਆਏਂ ਹੋ ਗਈਆਂ ਸੀਗੀਆਂ ਤੇ ਕੁਛ ਇੱਕ ਦੋ ਵੇਚਤੀਆਂ ਸੀ ਪਹਿਲਾਂ ਇਹਨਾਂ ਨੇ। ਤੇ ਕਰਨ ਦੇ ਪਾਪਾ ਸੋਚਦੇ ਸੀ ਹਾਏ ਆਪਣੇ ਵੀ ਮੱਝ ਹੋਵੇ, ਗਾਈਆਂ ਹੀ ਆ, ਗਾਈਆਂ ਨਾਲ ਕੁਛ ਨਹੀਂ ਬਣਦਾ, ਮੱਝ ਹੋਵੇ। ਜਦੋਂ ਕਿਤੇ ਹੁਣ ਹਾਏ ਮੱਝ ਹੋਵੇ, ਮੈਂ ਕੋਈ ਨਾ ਆਪੇ ਵਾਹਿਗੁਰੂ ਕਰੂਗਾ। ਤੇ ਫਿਰ ਲੋਨ ਚੱਕਿਆ, ਲੋਨ ਚੱਕ ਕੇ ਆਪਾਂ ਮੱਝ ਲਈ, ਜਿਸ ਦੇ ਨਾਲ ਆਪਣੇ ਘਰੇ ਚੀਜ਼ ਪਰ ਚੀਜ਼ ਜੁੜਦੀ ਗਈ। ਆਪਾਂ ਮੋਟਰਸਾਈਕਲ ਇਹ ਵੀ ਮੈਂ ਲੋਨ ਚੱਕ ਕੇ ਲਿਆ ਲਿਆ ਤਾਂ ਪਰ ਆਪਾਂ ਸੈਕਿੰਡ ਹੈਂਡ, ਪਰ ਆਪਾਂ ਲੋਨ ਚੱਕ ਕੇ ਲਿਆ।
ਪਹਿਲਾਂ ਸਾਡੇ ਕੋਲ ਚੇਤਕ ਹੁੰਦਾ ਸੀ, ਚੇਤਕ।
ਤੇ ਪਹਿਲਾਂ ਸਾਡੇ ਕੋਲ ਸਕੂਟਰ ਹੁੰਦਾ ਸੀ, ਫਿਰ ਇਹ ਕਹਿਣ ਲੱਗ ਗਿਆ ਤੇ ਡੈਡੀ ਕਹਿੰਦੇ ਵੀ ਮੋਟਰਸਾਈਕਲ ਹੋਵੇ।
ਚੇ
ਮੈਂ ਕਿਹਾ ਚੱਲ ਕੋਈ ਨਾ ਲੈ ਲਾਂਗਾ। ਫਿਰ ਲੋਨ ਚੱਕਿਆ, ਪਹਿਲਾਂ ਕਲੀਅਰ ਹੋ ਗਿਆ, ਲੋਨ ਚੱਕਿਆ, ਮੋਟਰਸਾਈਕਲ ਲਿਆ। ਪਰ ਐਂ ਕਹਿੰਦੇ ਆ ਫੀਸਾਂ ਵਗੈਰਾ ਐਂ ਆਪਾਂ ਭਰਦੇ ਰਹੇ ਹਨਾ। ਤੇ ਚੱਲ ਮਹਾਰਾਜ ਨੇ ਦਿਨ ਪਰ ਦਿਨ ਤਰੱਕੀ ਕੀਤੀ ਹਨਾ। ਇਹੀ ਮੈਂ ਕਹਿੰਦੀ ਆ ਵੀ ਵਾਹਿਗੁਰੂ ਦਾ ਲੜ ਨਾ ਛੱਡੋ।
ਮਿਹਨਤ ਕਰਦੇ ਰਹੋ, ਵਾਹਿਗੁਰੂ ਦਾ ਲੜ ਫੜੋ ਤੇ ਤੁਹਾਨੂੰ ਕੋਈ ਨਾ ਕੋਈ ਰਸਤਾ, ਜੇ ਇੱਕ ਰਸਤਾ ਬੰਦ ਹੁੰਦਾ ਦੂਜਾ ਰਸਤਾ ਜ਼ਰੂਰ ਖੁੱਲਦਾ ਹੈ। ਠੀਕ ਹੈ ਕਿ ਨਹੀਂ? ਤੇ ਫੇਰ ਆਹ ਆਪਣੀਆਂ ਬੱਕਰੀਆਂ, ਬੱਕਰੀਆਂ 'ਚ ਆਪਾਂ ਨੂੰ ਬਹੁਤ ਬਰਕਤ ਹੋਈ, ਫਾਇਦਾ ਹੋਇਆ ਹਨਾ।
ਮੈਂ ਲਿਆਂਦੀ ਆ ਜੀ ਪਹਿਲੀ ਬੱਕਰੀ। ਆਹ ਸੁਣੋ ਜਿਹੜੀ ਉਹ ਇਹ ਖਿੱਚੀ ਜਾਂਦੀ ਹੈ ਕੜਾਈ ਆਈ ਆ, ਦੇਖੋ ਤੈਨੂੰ ਦਿਖਾਉਂਦਾ।
ਆਹ ਲੈ
ਪਾਸੇ ਹੋਏ ਮੰਮੀ, ਪਾਸੇ, ਸਾਈਡ ਸਾਈਡ ਸਾਈਡ। ਆ ਜਿਹੜੀ ਮੁੱਖਾ
ਜਿਹੜੀ ਆਹ ਵਾਲੀ ਆ, ਆ ਜਿੰਨਾ ਸਾਰਾ ਪਰਿਵਾਰ ਫਿਰਦਾ ਇਹਦੇ ਲਾਉ ਲਾਣੇ ਕੀ ਇਹ ਸਾਰਿਆਂ ਤੋਂ ਵੱਡੀ ਹੈੱਡ ਆ ਸਾਡੇ ਘਰ ਬੱਕਰੀਆਂ 'ਚ, ਇਹ ਹੈੱਡ ਆ, ਇਹਦਾ ਨਾਮ ਮਣੀ ਆ।
ਹਾਂ ਅੱਧੇ ਵੀ ਮਣੀ ਆ।
ਇਹ ਹੈੱਡ ਆ, ਇਹਦਾ ਹੀ ਹੈਗਾ ਪਰਿਵਾਰ ਸਾਡਾ। ਆਹ ਵਿੱਚੋਂ ਅਸੀਂ ਦੋ ਬੱਕਰੀਆਂ ਤੇ ਇੱਕ ਬੱਕਰੀ ਵੇਚਦੇ, ਦੋ ਕਿ ਤਿੰਨ ਬੱਕਰੇ ਵੇਚੇ।
ਇੱਕ ਬੱਕਰੀ ਮਰ ਗਈ ਸੀ, ਇੱਕ ਬੱਕਰੀ ਵੇਚੀ ਸੀ ਤੇ ਤਿੰਨ ਬੱਕਰੇ ਵੇਚ ਚੁੱਕੇ ਆ।
ਹਾਂ, ਤੇ ਸਾਰਾ ਪਰਿਵਾਰ ਇਸ ਦਾ ਹੀ ਆ। ਇਹਨਾਂ 'ਚ ਬਹੁਤ ਫਾਇਦਾ। ਨਾਲ ਇਹਨਾਂ ਜੇ ਇਹ ਆਪਾਂ ਰੱਖਾਂਗੇ ਨਾਲ ਪਸ਼ੂਆਂ ਦੇ ਨਾ, ਜੈਕ ਨੋ ਬੋਲਣਾ ਨਹੀਂ ਤੇ ਆਪਣੇ ਪਸ਼ੂਆਂ ਨੂੰ ਕਦੇ ਕੋਈ ਬਿਮਾਰੀ ਨਹੀਂ। ਜੇ ਇਹ ਪਸ਼ੂਆਂ ਦੇ ਵਿੱਚ ਇਹ ਰਹਿੰਦੀਆਂ ਨਾ, ਕੋਈ ਬਿਮਾਰੀ ਨਹੀਂ ਹੁੰਦੀ, ਨਾ ਤਾਂ ਸਾਡੇ ਘਰੇ ਬਾਲਣ ਮੁੱਕਦਾ। ਆਹ ਦੇਖੋ ਛਿੜੀਆਂ ਨਿੱਤ ਨਿੱਤ ਦੀਆਂ ਇੰਨੀਆਂ ਇੰਨੀਆਂ ਹੋ ਜਾਂਦੀਆਂ ਤੇ ਸਾਰੀਆਂ ਛਿੜੀਆਂ ਬਾਹਰ ਢੇਰ ਲਾਇਆ ਪਿਆ। ਤੇ ਆਪਾਂ ਕੁਛ ਛਿੜੀਆਂ ਆਪਾਂ ਦਾਨ ਪੁੰਨ ਕਰ ਦਿੰਦੇ ਆ, ਜੋ ਕੋਈ ਗਰੀਬ ਹੁੰਦਾ ਚਾਹੀਦਾ ਹੁੰਦਾ ਬਾਲਣ ਆਪਾਂ ਦੇ ਦਿੰਦੇ।
ਫਿਰ ਬਾਅਦ ਵਿੱਚ ਚੁਕਾ ਦਿੰਦੇ ਆ।
ਜੈਕ ਨੋ
ਉਹ ਹੈ ਸਾਡਾ ਮੰਤਰੀ ਸਾਹਿਬ, ਇਹਨੂੰ ਤਾਂ ਅਸੀਂ ਬੱਸ ਦਾ ਵੇਚਣ ਆਇਆ, ਮੋਗੇ ਦੀ ਮੰਡੀ ਵੇਚ ਆਉਣਾ,
ਜੈਕ ਹਾਂ ਵੀ ਆ ਕਹਿੰਦੇ ਵੇਖਣਾ।
ਮੋਗੇ ਦੀ ਮੰਡੀ ਵੇਚ ਆਉਣਾ ਜੈਕ ਨੂੰ ਤਾਂ।
ਹਾਂ ਹਾਂ ਜੀ ਨਹੀਂ ਹਾਂਜੀ ਹਾਂਜੀ ਮੰਮਾ ਨੇ ਗੋਹਾ ਸਿੱਟਣਾ ਨਹੀਂ ਤੇ ਤੈਨੂੰ ਖੁੱਲੀ ਛੱਡ ਦਿੰਦੀ ਮੈਂ ਗਧੇ ਨੂੰ। ਤੇ ਇਹ ਇਹਨਾਂ ਕਰਕੇ ਨਾ ਵੀ ਫਾਇਦਾ ਬਹੁਤ ਹੁੰਦਾ ਹੈ ਵੀ ਨਾਲ ਪਸ਼ੂਆਂ ਦੇ ਤੁਸੀਂ ਬੱਕ, ਪਰ ਸਾਡੇ ਤਾਂ ਛੋਟੇ ਕੱਦ ਵਾਲੀਆਂ ਬੱਕਰੀਆਂ, ਜੇ ਤੁਸੀਂ ਵੱਡੇ ਕੱਦ ਵਾਲੀਆਂ ਰੱਖਣੀਆਂ ਚਾਹੋ ਤਾਂ ਉਹ ਰੱਖੋ, ਫਾਇਦਾ ਬਹੁਤ ਆ। ਅਸੀਂ ਵੀ ਇੱਕ ਬੱਚਾ ਲੈਣਾ ਵੱਡੇ ਕੱਦ ਵਾਲੀ ਬੱਕਰੀ ਦਾ, ਵੀ ਗਾਂ ਉਹ ਰੱਖਦੇ ਆ, ਕਹਿੰਦੇ ਫਾਇਦਾ ਬਹੁਤ ਹੁੰਦਾ। ਬਾਕੀ ਇਹਨਾਂ ਦਾ ਫਾਇਦਾ ਹੈ। ਚਾਹ ਇਹਨਾਂ ਦੁੱਧ ਇੰਨੀ ਟੇਸਟੀ ਬਣਦੀ ਆ, ਤੁਸੀਂ ਕਹੋਗੇ ਹੈਂ ਤੁਸੀਂ ਬੱਕਰੀ ਦੁੱਧ ਵੀ ਚਾਹ ਬਣਾ ਕੇ ਪੀਂਦੇ ਆ। ਜਿਵੇਂ ਸੁਬਾਹ ਦੁੱਧ ਨਹੀਂ ਹੁੰਦਾ ਸੀ ਨਹੀਂ ਰੱਖਦੇ ਹਨਾ, ਦੁੱਧ ਪੂਰਾ ਪੂਰਾ ਹੁੰਦਾ। ਹੁਣ ਸੁੱਖ ਤੋਕੜ ਆ ਪਸ਼ੂ ਬਣਿਆ, ਜੇ ਮਹਾਰਾਜ ਦੀ ਕਿਰਪਾ ਰਹੀ ਤਾਂ ਹੁਣ ਰਹਿ ਜਾਣਗੇ, ਕਿਉਂਕਿ ਪਹਿਲਾਂ ਗਰਮੀ ਬਹੁਤ ਪੈ ਚੁੱਕੀ ਆ। ਆਪਣਾ ਨੂਨ ਤੇਲ ਸਾਰਾ ਇਹਨਾਂ ਨਾਲ ਹੀ ਰਲਦਾ ਤੇ ਨਾ ਹੀ ਤਾਂ ਬੱਕੇ ਦੁੱਧ ਨਾਲ ਸੈੱਲ ਸੁੱਲ ਘਟਦੇ ਆ। ਤੇ ਸਾਰਾ ਕੁਛ ਘਰੇ ਲਿਆ ਕੇ ਪਾਉਂਦੇ ਆ ਇਹਨਾਂ ਨੂੰ, ਵੀ ਬਾਹਰ ਨਹੀਂ ਲੈ ਕੇ ਆਉਂਦੇ, ਕਿਉਂਕਿ ਬਾਹਰ ਕਿਸੇ ਕੋਲ ਟਾਈਮ ਨਹੀਂ ਹੁੰਦਾ ਲੈ ਕੇ ਜਾਣ ਦਾ। ਤੇ ਮੈਂ ਨਾਲ ਗੋਹਾ ਵੀ ਭਰਦੀ ਆ, ਤੇ ਮੈਂ ਗੱਲਾਂ ਜਿਹਾ ਜ਼ਿਆਦਾ ਲੱਗ ਗਈ ਤੇ ਮੇਰਾ ਗੋਹਾ ਰਹਿ ਜਾਣਾ ਭਰਨ ਵਾਲਾ।
ਗੋਹਾ ਰਹਿ ਫਿਰ ਤੁਹਾਨੂੰ ਅਸੀਂ ਆਖਰ ਚੀਜ਼ ਦਿਖਾਵਾਂਗੇ ਜੈਕ ਵੱਲੋਂ। ਜੇ ਮੈਂ ਮੰਮੀ ਨਾਲ ਜੱਫੀ ਪਾ ਖੜਦਾ, ਜੈਕ ਤੁਹਾਨੂੰ ਐਕਟਿੰਗ ਵਿਖਾਵਾਂਗੇ।
ਤੇ ਆਏਂ ਕਰਕੇ ਤੇ ਨਾ ਫਾਇਦਾ ਬਹੁਤ ਹੁੰਦਾ ਬੱਕਰੀਆਂ, ਜਦੋਂ ਮਰਜ਼ੀ ਚੋਲੋ, ਡੇਕਾ ਲਿਆ ਕੇ ਪਾ ਦੇਣਾ ਇਹਨੇ, ਖਾ ਕੇ ਰੱਜ ਕੇ ਬਹਿ ਜਾਣਾ ਤੇ ਕੋਈ ਇਹਨਾਂ ਨੇ ਤੰਗ ਨਹੀਂ ਕਰਨਾ ਗਾ।
ਹੂੰ ਪੱਖੇ ਛੱਡੋ ਕਰਾਂ ਦੀ ਪਹਿਲਾਂ ਤਾਂ, ਪੱਖਾ ਮੇਨ ਚੀਜ਼ ਆ। ਦੋ ਪੱਖੇ ਲੱਗਾ ਹੋਰ।
ਕਿਉਂ ਗਰਮੀ ਲੱਗਦੀ ਆ?
ਤੇ ਇਹਨਾਂ ਨਾਲ ਫਾਇਦਾ ਬਹੁਤ ਆ ਬੱਕਰੀਆਂ ਦਾ। ਨਾ ਤਾਂ ਦੁੱਧ ਜਾਂਦਾ, ਬਾਕੀ ਬੱਕਰੀ ਹੈ ਨਾ ਛੇ ਮਹੀਨੇ ਸੂ ਪੈਂਦੀ ਆ,
ਪੰਜੀ ਪੰਜੇ
ਹੈ ਪੰਜੀ ਛੇ ਮਹੀਨੇ ਸੂ ਪੈਂਦੀ ਆ।
ਪੰਜੇ।
ਹਾਂ, ਤੇ ਨਾ ਦੁੱਧ ਜਾਂਦਾ, ਜਦੋਂ ਮਰਜ਼ੀ ਚੋ ਲਓ ਇਹਨੂੰ, ਦੁੱਧ ਨਹੀਂ ਹੈਗਾ ਤਾਂ ਚਾਹ ਕਰਨ ਨੂੰ ਤਾਂ ਬੜੀ ਸਵਾਦ ਲੱਗਦੀ ਚਾਹ ਇਹ ਦੁੱਧ ਦੀ ਬੱਕਰੀ। ਸਾਡੀ ਆ ਬਹੁਤ ਫੇਵਰਟ ਚਾਹ ਹੈ, ਜਿਹੜਾ ਵੀ ਇਸ ਦੁੱਧ ਦੀ ਚਾਹ ਬਣਦੀ ਹੈ, ਕਿਉਂਕਿ ਇਹਦੇ 'ਚ ਨਾ ਬਾਹਰਲਾ ਨਹੀਂ, ਆਪਾਂ ਬਾਹਰਲੀਆਂ ਚੀਜ਼ਾਂ ਨਹੀਂ, ਬਾਹਲਾ ਖੇਹ ਸਵਾਦ ਬਾਹਰੋਂ ਨਹੀਂ ਖਾਂਦੀਆਂ। ਸਾਰਾ ਇਹ ਘਰ ਦਾ ਆਪਾਂ ਜਿਹੜਾ ਕੁਛ ਮਟੀਰੀਅਲ ਘਰੇ ਆਪਾਂ ਪਸ਼ੂਆਂ ਨੂੰ ਪਾਉਂਦੇ, ਉਹ ਵੀ ਇਹਨਾਂ ਨੂੰ ਪਾਉਂਦੇ ਆ। ਪਰ ਇਹਨਾਂ ਤੂਤ, ਰੇਕਾਂ ਤੇ ਇਹ ਚੀਜ਼ਾਂ ਮੈਨੂੰ ਘਰੇ ਲਿਆ ਕੇ ਪਾਉਂਦੇ ਆ, ਪਿਲਕਣ, ਇਹ ਚੀਜ਼ਾਂ ਬਾਹਰ ਵੀ ਪਸ਼ੂ ਨੇ ਨਹੀਂ ਖਾਣਾ, ਪਰ ਬਾਹਰ ਇਹਨਾਂ ਬੱਕਰੀਆਂ ਘਾਹ ਘੂਹ ਖਾ ਲੈਂਦੀਆਂ, ਪਰ ਆਪਣਾ ਬਾਹਰ ਲੈ ਕੇ ਜਾਣ ਵਾਲਾ ਟਾਈਮ ਨਹੀਂ ਹੁੰਦਾ, ਫਿਰ ਹੁੰਦਾ ਨਹੀਂ। ਤੇ ਇਹਨਾਂ ਦਾ ਫਾਇਦਾ ਬਹੁਤ ਆ। ਜਿਹੜੀਆਂ ਦੀਆਂ ਹੁੰਦੀਆਂ ਮੀਂਗਣਾਂ ਜਿਹੀਆਂ, ਇਹ ਰੇਹ ਨੂੰ ਬਹੁਤ ਕੰਮ ਆਉਂਦਾ, ਖੇਤਾਂ 'ਚ ਪਾਈਏ, ਸਬਜ਼ੀ ਸੁਬਜ਼ੀ ਖੇਤ 'ਚ ਪਾਈਏ ਨਾ, ਬਹੁਤ ਜ਼ਿਆਦਾ ਫਾਇਦੇਮੰਦ ਆ। ਠੀਕ ਹੈ ਕਿ ਨਹੀਂ? ਤੁਸੀਂ ਵੀ ਰੱਖ ਕੇ ਦੇਖਿਓ। ਪਰ ਕਈ ਤਾਂ ਲੋਕੀ ਕਹਿੰਦੇ ਕੁੱਤਾ ਕੰਮ ਆ ਇਹ, ਐਵੇਂ ਬਸ ਮੈਂ ਮੈਂ ਕਰਦੀਆਂ ਰਹਿੰਦੀਆਂ ਭੁੱਖੀਆਂ, ਪਰ ਅਸੀਂ ਨਹੀਂ ਕਹਿੰਦੇ। ਪਰ ਸਾਨੂੰ ਤਾਂ ਪੂਰਾ ਇਹਨਾਂ ਨੇ ਵਫਾ ਕੀਤਾ ਹਨਾ, ਸਾਡੇ ਲਈ ਤਾਂ ਲੱਕੀ ਆ ਇਹ।
ਹੂੰ
ਤੇ ਆਪਾਂ ਹੁਣ ਪਹਿਲਾਂ ਗੋਹਾ ਸਿੱਟਿਆ ਹੀ ਉੱਧਰ ਉੱਧਰ ਵੀ ਸਾਡਾ ਕੰਮ ਬਹੁਤ ਕਰਨ ਵਾਲਾ ਪਿਆ। ਇੱਧਰ ਵੀ ਦੇਖ ਸਕਦੇ ਜਾਲੇ ਲੱਗੇ ਪਏ ਆ, ਕਿਉਂਕਿ ਇੱਕ ਤਾਂ ਛੱਤ ਸਾਰੀ ਸਿਉਂਕ ਇੱਧਰ ਕਰ ਲੈ, ਆ ਵੀ ਸਿਉਂਕ ਲੱਗ ਗਈ ਕਿਵੇਂ।
ਆ ਵੇ ਪਾਥੋਂ ਬਾਲਾ ਬਦਲਿਆ ਹੈ ਜੀ।
ਇਹ ਨੀ ਬੱਲੇ ਤੇ ਡੈਡੀ ਨੇ ਤੇਲ ਲਾਇਆ ਸੀ ਸਾਰੇ ਬਾਲਿਆਂ ਨੂੰ।
ਅੱਛਾ,
ਇਹ ਸਾਡੀ ਪਸ਼ੂਆਂ ਦੀ ਛੱਤ ਆ
ਜਿੱਥੋਂ ਤੱਕ ਇੱਥੇ ਪਸ਼ੂ ਰਹਿੰਦੇ ਰਹੇ ਉਦੋਂ ਇੱਕ ਵੀ ਬਾਲਾ ਖਰਾਬ ਨਹੀਂ ਹੋਇਆ। ਹੁਣ ਜੇ ਪਸ਼ੂ ਛੱਡ ਪਾਇਆ ਬਾਹਰ ਰਹਿਣ ਲੱਗ ਗਏ, ਉਦੋਂ ਛੱਤ ਖਰਾਬ ਹੋਣ ਲੱਗ ਗਈ।
ਤੇ ਇਹ ਛੱਤ ਸਾਰੀ ਆਪਣੀ ਮਾੜੀ ਆ, ਹੈ ਪਸ਼ੂਆਂ ਵਾਲੀ। ਸਿਉਂਕ ਸਾਡੇ ਬਾਹਲੀ ਆ, ਸਾਡੇ ਪਿੰਡ 'ਚ ਸਿਉਂਕ ਬਹੁਤ ਜ਼ਿਆਦਾ ਏ। ਸਿਉਂਕ ਨਾਲ ਕੋਈ ਵੀ ਬਲ ਆਏ, ਇੱਕ ਤਾਂ ਸਾਨੂੰ ਜਿੱਦਣ ਮੀਂਹ ਪੈਂਦਾ ਉਦਣ ਬਹੁਤ ਡਰ ਰਹਿੰਦਾ। ਉਦੋਂ
ਉਦਣ ਇੱਕ ਵਾਰ ਟੁੱਟਣਾ ਟੁੱਟਣਾ ਹੀ ਹੁੰਦਾ।
ਗੱਲ ਸਹੀ ਆ। ਤੇ ਮੈਨੂੰ ਤਾਂ ਹੁਣ ਉੱਧਰ ਵੀ ਲੱਗਦਾ ਤੂੜੀ ਦੇ ਨਾ ਪਤਾ ਨੀ ਬਾਲਾ, ਮੈਂ ਤੇ ਡੈਡੀ ਨੂੰ ਹਲੇ ਦੱਸਿਆ ਨੀ, ਉਹ ਪਤਾ ਦੀਂਦਾ
ਹਾਂ, ਹੈ ਤਾਂ ਬਾਲਾ ਹੀ ਬਾਲਾ ਹੀ।
ਡੈਡੀ ਨੂੰ ਕੋਠੇ ਤੇ। ਛੱਤ ਬਹੁਤ ਮਾੜੀ ਆ ਇਹ, ਨਾ ਤੇ ਮਿੱਟੀ ਫੇਰ ਸਕਦੇ, ਮਿੱਟੀ ਆਪਾਂ ਸਿੱਟ ਗਏ ਸੀ ਉੱਤੇ, ਮਿੱਟੀ ਫੇਰ ਨਹੀਂ ਸਕਦੇ ਹੈਗੇ। ਤੇ ਕੀ ਕੀਤਾ ਜਾਵੇ, ਇਹ ਬਦਲਾਂਗੇ ਜਦੋਂ ਟਾਂ ਹੋਇਆ ਆਪਣੇ ਕੋਲ ਪਹੁੰਚ, ਮਹਾਰਾਜ ਨੇ ਚਾਹਿਆ ਹਨਾ, ਪਹੁੰਚ ਹੋਈ ਉਦੋਂ ਆਪਾਂ ਇਹ ਸਾਰੀ ਬਦਲਾਂਗੇ ਛੱਤ।
ਪਹਿਲਾਂ ਹੁਣ ਆਪਾਂ
ਉਹਨਾਂ ਟਾਈਮ ਆਪਾਂ ਹੀ ਲਾਉਂਦੇ ਆ। ਹੁਣ ਪਹਿਲਾਂ ਮੈਂ ਗੋਹਾ ਸਿੱਟਿਆ ਹੁਣ ਉਧਰ ਆ ਕਰਨ ਗੋਹਾ ਚਕਾ।
ਪਹਿਲਾਂ ਮੱਚ ਕਰਦਾ ਗੁਆ, ਫਿਰ ਮਿਲਦੇ ਆ। ਕੀ ਹੋ ਗਿਆ? ਚਲੋ
ਮੈਂ ਮੈਂ ਫੋਟੋ ਖਿੱਚਣ ਲੱਗੀ ਕਿਤੇ।
ਥੰਬਨੇਲ ਨੂੰ ਫੋਟੋ ਮੈਂ ਖਿੱਚਤੀ। ਹੋਰ ਦੇਖੋ ਸਾਡੇ ਬੱਕਰੀਆਂ, ਆਹ ਦੇਖੋ ਆ ਤੁਹਾਨੂੰ ਵਿਖਾਈ ਆਪਣਾ ਜੈਕ ਮਾਸਟਰ। ਲੱਤ ਦੇਖੋ ਤੁਸੀਂ, ਚੱਕੀ ਆ ਲੱਤ। ਆ ਵੇਖ, ਜਿਹਨੂੰ ਆਪਾਂ ਹੈਲੋ ਕਰਨ ਨੂੰ ਕਹੀਏ ਨਾ, ਜੈਕ ਹੈਲੋ, ਜਮਾਂ ਹੀ ਨਹੀਂ। ਪੈਰ ਨੂੰ ਤਾਂ ਹੱਥ ਲਾਉਣ ਹੀ ਨਹੀਂ ਦੇਣਾ। ਪੈਰ ਪੈਰ ਤਾਂ ਇਹਦਾ ਪਾਕਿਸਤਾਨ ਦਾ ਬਾਰਡਰ ਹੀ ਆ ਸਾਡੇ ਲਈ ਤਾਂ। ਤੇ ਪੈਰ ਨੂੰ ਹੱਥ ਲਾ ਕੇ ਤਾਂ ਵੇਖੋ ਅਸੀਂ, ਦੇਖੋ ਲੈ ਆ ਦੇ,
ਉਹ ਤਾਂ ਧਿਆਨ ਨਾਲ ਡਾਲੇ ਤੇ ਸੱਪ ਸੀਗਾ।
ਆ ਸੱਪ ਨਿਕਲਿਆ ਜੀ ਸਾਡੇ ਘਰੇ,
ਤੇ ਹੋਰ ਉਹ ਤਾਂ ਮੈਂ ਝਾੜੂ ਲਾਉਂਦੀ ਸੀ, ਮੈਂ ਤਾਂ ਏਡਾ ਕੁ ਬੱਚਾ ਸੀਗਾ, ਆਏ ਆਏ ਜਾਵੇ ਉਦੋਂ ਜੈਕ ਖੁੱਲਾ ਤੇ ਮੈਂ ਤਾਂ ਜੈਕ ਨੂੰ ਤਾਂ ਦੇਖਿਆ ਨਹੀਂ।
ਫੜ ਲਿਆ।
ਫਿਰ ਮੈਂ ਜੈਕ ਫੜਿਆ, ਪਹਿਲਾਂ ਮੈਂ ਜੈਕ ਨੂੰ ਪਾਸੇ ਹਟਾਇਆ, ਫਿਰ ਮੈਂ ਮਾਰਿਆ ਉਹ ਕਿੱਥੋਂ ਮਾਰੇ। ਇੱਕ ਤਾਂ ਮੈਂ ਕੋਲ ਝਾੜੂ ਫਾਸੀ ਸੀਗਾ ਤੂੰ ਨਹੀਂ, ਉਹਦੇ ਨਾਲ ਮਾਰਿਆ ਤੇ ਫਿਰ ਮੈਂ ਚੱਕ ਕੇ ਨਾਲੀ ਵਿੱਚ ਹੀ ਡੋਲ ਕੇ ਤੇ ਪਾਣੀ ਛੱਡਿਆ।
ਹੂੰ ਕਿੱਡਾ
ਆਹ ਦਿਨ ਨਾ ਰੁੱਤਾਂ ਜਿਹੇ ਹੈਗੇ ਕਸੂਤੇ ਜੇ, ਕਿਉਂਕਿ ਗਰਮੈਸ਼ ਨਾਲ ਬਾਹਰੋਂ ਇੱਧਰ ਨੂੰ ਆਉਂਦੇ ਆ ਤੇ ਠੰਡੇ ਥਾਂ ਦੀ ਪਲੀਜ਼ ਸਾਰੇ ਜਾਣੇ ਆਪਦਾ ਧਿਆਨ ਨਾਲ ਰਿਹਾ ਕਰੋ।
ਹੂੰ ਠੰਡੇ ਥਾਂ ਨੂੰ
ਤੇ ਹੈ ਤਾਂ ਐਡਾ ਸੀਗਾ, ਉਹਨੇ ਅੰਦਰ ਮਾੜੀ ਬੈਠਣਾ, ਉਹਨੇ ਅੰਦਰ ਚੱਲ ਜਾਣਾ, ਐਡਾ ਸੀ, ਐਡਾ ਸਾਰਾ ਹੋਊਗਾ ਮਾੜੀ ਜਿਹੀ ਅੰਦਰ। ਉਹਦਾ ਜਿਹੜਾ ਲੱਕੜ ਦਾ ਗੇਟ ਨੀ, ਉਹਦੇ ਖੂੰਜੇ ਬੈਠੇ। ਮੈਂ ਝਾੜੂ ਲਾਉਣ ਲੱਗੀ, ਮੈਂ ਹਾਏ ਤਾਂ ਸੱਪ ਐ ਇਕੱਠਾ ਹੋਇਆ ਬੈਠਾ, ਤੇ ਫਿਰ ਮੈਂ ਫਟਾਫਟ ਝਾੜੂ ਨਾਲ ਉਹ ਕੀਤਾ, ਕਿਉਂਕਿ ਇਹ ਰੁੱਤ ਜੀ ਕਸੂਤੀ ਹੈ। ਸਾਰੇ ਬਾਰ ਬਾਰੀਆਂ ਤੁਸੀਂ ਡਾ ਕੇ ਪਿਆ ਕਰੋ ਤੇ ਪਤਾ ਨਹੀਂ ਕਿਹੜੇ ਮੌਕੇ ਕੀ
ਪਤਾ ਹੀ ਨਹੀਂ ਹੁੰਦਾ ਕਦੋਂ ਮੱਥ ਕਦੇ ਮੱਥੇ ਹੀ ਆ ਕੇ ਬਹਿ ਗਿਆ। ਜਦੋਂ ਅੱਖ ਖੁੱਲੀ, ਹਾਏ ਵਿੱਚ ਸੱਪ ਡੁੱਬੂ, ਮੈਂ ਮਰ ਗਈ।
ਤੇ ਐ ਹਾਸੇ ਨੂੰ ਹਾਸਾ ਰਿਹਾ।
ਚੱਕੋ ਪਰੌਂਠਾ
ਪਰ ਨਾ ਜਿਹੜੀ ਗੱਲ ਆ, ਸਾਡੇ ਕਰਨ ਕੇ ਚਾਚੇ ਕੀ ਆ, ਉਹਨਾਂ ਦੇ ਕਿਚਨ ਵਿੱਚ ਸੀਗਾ,
ਕੋਬਰਾ
ਪਤਾ ਨਹੀਂ ਲੱਗਿਆ ਹੈਗਾ। ਦੇਖ ਲਾ, ਕੋਲੋਂ ਮੇਰੀ ਜਠਾਣੀ ਚੌਲ ਪਾ ਕੇ ਲੈ ਗਈ ਹੈ, ਕੜਾਹੀ 'ਚ ਚੌਲ ਪਾ ਕੇ ਥੱਲੇ ਲਾ ਲਏ ਸੀ ਗੈਸ ਕੋਲੋਂ। ਤੇ ਉਦੋਂ ਜਦੋਂ ਉਹਦਾ ਦਿਓਰ ਆਇਆ ਅੰਦਰ ਕੁਛ ਲੈਣ ਕਿਚਨ 'ਚ, ਉਹਨੇ ਵੀ ਦੇਖਿਆ, ਕਹਿੰਦਾ ਭਾਬੀ ਸੱਪ। ਕਹਿੰਦੀ ਕਿੱਥੇ ਵੇ, ਮੈਂ ਤਾਂ ਹੁਣ ਚੌਲ ਪਾ ਕੇ ਲੈ ਕੇ ਆਈ ਹਾਂ। ਤੇ ਇਸ ਕਰਕੇ ਪਤਾ ਨਹੀਂ ਲੱਗਦਾ ਗਾ। ਤੇ ਪਲੀਜ਼ ਸਾਰਿਆਂ ਨੇ ਧਿਆਨ ਨਾਲ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਦੇਖ ਕੇ ਪਿਆ ਕਰੋ, ਹਨਾ, ਵੀ ਨਿਗਾਹ ਮਾਰ ਕੇ ਪਿਆ ਕਰੋ ਬੈੱਡ ਦੀ ਚਾਦਰ ਚੂਦਰ ਝਾੜ ਕੇ, ਕਿਉਂਕਿ ਦਿਨ ਚੱਲਦੇ ਆ ਬਾਬਾ ਜੀ ਦੇ ਬੂਬੇ ਪੀਰ ਦੇ, ਹਨਾ।
ਸਾਹਿਬ।
ਤੇ ਫਿਰ ਤੁਸੀਂ ਆਪਦਾ ਧਿਆਨ ਨਾਲ ਕਸੂਤੇ ਜਿਹੇ ਦੇਣਾ ਤੇ ਆਪਦਾ ਧਿਆਨ ਨਾਲ ਪਿਆ ਕਰੋ, ਹਨਾ। ਜਿੰਨਾ ਬਚਾਅ ਆਪਣੇ ਵੱਲੋਂ ਰੱਖ ਸਕੀਏ ਓਨਾ ਰੱਖੋ, ਹਨਾ। ਤੇ ਕੱਚੀ ਲੱਸੀ ਦਾ ਸਿੱਟਾ ਜ਼ਰੂਰ ਦਿਆ ਕਰੋ। ਤੇ ਹੁਣ ਆਪਾਂ ਅੱਜ ਦਾ ਬਸ ਕੀ ਕਹਿ ਸਕਦੇ ਆ, ਹਨਾ, ਗੋਹਾ ਸੱਟਦੇ ਆ, ਗੋਹਾ ਮੈਂ ਸੱਟਤਾ ਤੇ ਫਿਰ ਹੁਣ ਮੈਂ ਬਸ ਸਿੱਟਿਆ ਮੈਂ ਗੋਹਾ, ਤੇ ਫਿਰ ਮਿਲਦੇ ਆ ਬਸ।
ਤੁਹਾਨੂੰ ਮੈਂ ਪਹਿਲਾਂ ਆਖਿਆ ਤੇ ਕੀ ਕਰਕੇ ਦਿਖਾਉਂਦੇ ਆ।
ਮੈਨੂੰ ਕੱਲ ਪਹਿਲਾਂ ਗੋਹਾ ਚਕਾ।
ਇਹ ਹੈਗਾ ਸਾਡਾ ਜੈਕ। ਜੇ ਤੁਸੀਂ ਕਦੇ ਮੇਰਾ ਫੇਸ ਨਹੀਂ ਵੇਖਿਆ, ਦਿਖਾਵਾਂ ਤੁਹਾਨੂੰ ਆਪਣਾ ਫੇਸ। ਚੈੱਕ ਕਰੋ ਸਾਡਾ ਫੇਸ, ਇਹ ਹੈ ਮੇਰਾ ਫੇਸ, ਠੀਕ ਹੈ ਜੀ। ਕੈਮਰਾਮੈਨ ਮੈਂ ਬਣਿਆ ਹੋਇਆ ਵਾਂ, ਮੈਨੂੰ ਕੈਮਰਾਮੈਨ ਬਣਾ ਛੱਡਿਆ ਮੇਰੀ ਮੰਮੀ ਨੇ। ਦੇਖੋ ਵਲੌਗ ਵੀ ਐਡਿਟ ਮੈਂ ਹੀ ਕਰਦਾ।
ਉਹ ਆ ਗਈ ਸਾਡੀ ਮੰਮੀ ਸ਼੍ਰੀ। ਮੈਨੂੰ ਮੇਰਾ ਫੇਸ ਨਹੀਂ ਕਦੇ ਆਪਦੇ ਬਲੌਗ 'ਚ ਦਿਖਾਇਆ, ਪਰ ਮੈਂ ਤੁਹਾਨੂੰ ਦਿਖਾਉਣਾ ਦਾ ਫੇਸ। ਆ ਆ ਗਈ ਸਾਡੀ ਮੰਮੀ, ਦੱਸੋ ਗਰਾਂ ਦੀ।
ਆਹੋ ਕਾ ਜੈਕ ਹਾਏ ਵੇ, ਉਹ ਬੀਬੀ ਦੀ ਲਈ ਫਿਰਦਾ, ਉਹਨੇ ਆ ਕੇ ਫਿਰ ਲੜਾਈ ਪਾ ਦੇਣੀ ਘਰੇ। ਉਹਦੀ ਬੋਰੀ ਲਈ ਫਿਰਦਾ ਚੱਲ
ਉਹ ਤਾਂ ਭੁਲੇਖੇ ਹੀ ਰਹਿ ਗਈ। ਦੇਖੋ ਜੀ, ਜੈਕ ਸਾਡਾ ਬਹੁਤ ਬੇਵਕੂਫ ਬੰਦਾ।
ਜੈਕ। ਹਾਂ ਪੁੱਤ, ਬੀਬੀ ਲੜਾਈ ਪਾ।
ਤੁਹਾਨੂੰ ਖੜ ਜਾ, ਕੀ ਦਿਖਾਉਨੇ ਆ। ਜੈਕ ਆਏ ਮੰਮੀ, ਮੇਰੀ ਮੰਮੀ ਐ।
ਨਹੀਂ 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 ਪੁੱਤ, ਮੈਂ ਤੇਰੀ ਆ, ਤੇਰੀ ਮੰਮੀ ਆ। ਮੈਂ ਮਰ ਜਾ, ਮੈਂ ਮੁੰਜੇ ਦੀ ਮੰਮੀ ਆ।
ਆਹ ਚੀਜ਼ ਤੁਹਾਨੂੰ ਵਿਖਾਉਣੀ ਸੀ।
ਹਾਂਜੀ ਹਾਂਜੀ ਮੁੰਜੇ।
ਲੈ ਕੇ ਇਹਨੂੰ ਮੈਂ ਆਇਆ, ਪਰ ਮੇਰੀ ਮੰਮੀ ਨੇ ਇਹਨੇ ਕਬਜ਼ਾ ਕਰ ਲਿਆ।
ਹਾਂ ਪੁੱਤ, ਮੈਂ ਤੇਰੀ ਮੰਮੀ ਆ। ਮੈਂ ਕਿਤੇ ਨਹੀਂ ਚੱਲੀ, ਚੰਨੀ ਨੇ ਕਿ ਮੈਂ ਨਹੀਂ ਕਿਤੇ ਚੱਲੀ, ਨਹੀਂ ਨਹੀਂ ਚੱਲੀ।
ਛੱਡ ਦੇ,
ਹਾਂਜੀ, ਨਹੀਂ ਚੱਲੀ।
ਮਾਰ ਮਾਰ ਮਾਰ।
ਨੋ ਨੋ ਨਾ, ਮੈਂ ਮੁੰਜੇ ਦੇ ਨਹੀਂ ਮੰਨ। ਚਲੋ ਓਕੇ ਬਾਏ।
ਚਲੋ ਜੀ,
ਹਾਂ ਹਾਂ ਹਾਂ, ਬਸ ਬਸ, ਮੈਂ ਨਹੀਂ ਚੱਲੀ, ਬਸ ਕਿਤੇ ਨਹੀਂ ਚੱਲੀ ਮੈਂ।
ਨਾ
ਤੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਆ। ਮੈਂ ਹੱਥ ਹੁੱਥ ਧੋ ਲਾਂ, ਗੋਹਾ ਸੋਹਾ ਸੱਟਤਾ। ਤੇ ਅੱਜ ਮੈਂ ਤੁਹਾਨੂੰ ਸਾਡੇ ਪਸ਼ੂਆਂ ਬਾਰੇ ਦੱਸਿਆ ਸੀ ਮੈਂ ਕਿਵੇਂ ਬਣਾਏ ਹਨਾ। ਇੱਧਰ ਦੇਖੋ। ਹਾਂਜੀ, ਮੈਂ ਤੇਰੀ ਮੰਮੀ ਆ।
ਹਜੇ ਵੀ ਖੜ ਜਾਓ, ਚੈੱਕ ਕਰੋ।
ਨਹੀਂ, ਹਾਂ, ਨਹੀਂ ਪੁੱਤ, ਨਹੀਂ, ਤੇਰੀ ਆ। ਵਿੱਚ ਚੱਲ ਸੀ ਯਾਰ। ਹਾਂ, ਮੈਂ ਮੋਟੇ ਦੀ ਮੰਮਾ ਆ।
ਚਲੋ ਤੁਹਾਨੂੰ ਮਿਲਦੇ ਹੁਣ ਆਪਾਂ ਅਗਲੇ ਬਲੌਗ।
ਹਾਂਜੀ, ਚੱਲ ਜੀ ਮੰਮਾ, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਹੱਥ ਧੋ ਲਾਂ ਤੇ ਹੁਣ ਮੈਂ ਦੇਖਦੀ ਹਾਂ ਦਾਲ ਪਾਣੀ ਅੱਜ ਕੀ ਬਣਾਈ, ਆਥਣ ਬਹੁਤ ਹੋ ਗਿਆ। ਤੇ ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਲੌਗ ਦੇ ਨਾਲ। ਤੇ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰੋ। ਜਿਹੜੇ ਸਾਡੇ ਚੈਨਲ ਤੇ ਨਵੇਂ ਆ ਹਨਾ, ਤੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੀ ਸਾਡੀ ਵੀਡੀਓ ਸਾਨੂੰ ਗਾਂਹ ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਚੰਗੇ ਮਾੜੇ ਕਿੱਦਾਂ ਦੇ ਲੱਗੇ ਤੁਹਾਨੂੰ ਸਾਡੇ ਨਾ ਵੀਡੀਓ ਵਲੌਗ ਜਿਹੜੇ ਹੁੰਦੇ ਆ ਹਨਾ। ਤੇ ਹੋਰ ਕੁਛ ਨਹੀਂ ਸੀ ਕਹਿਣਾ। ਓਕੇ ਬਾਏ, ਧੰਨਵਾਦ। ਹਾਂਜੀ, ਤੁਸੀਂ ਬਾਏ ਕਰ ਦਿਓ, ਬਾਏ ਕਰੋ, ਬਾਏ ਕਰੋ।
ਚੈੱਕ ਕਰੋ, ਬਾਏ।
ਹਾਂਜੀ, ਬਾਏ ਬਾਏ ਕਰੋ।